ਮੈਂ mahantbabapargatdass ਸਭ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਕੱਲ੍ਹ ਨੂੰ, ਭਾਵ ਕਿ ਤੀਹ ਤਰੀਕ ਨੂੰ, ਜੋ ਕਿ ਬੁਜਰਕ ਤੋਂ ਬਾਹਮਣ ਮਾਜਰਾ ਹੁੰਦੀ ਹੋਈ ਸੜਕ ਵੱਡੇ ਰੋਡ 'ਤੇ ਚੜ੍ਹਦੀ ਹੈ ਘੱਗੇ, ਉਸ ਦੇ ਬਾਰੇ 'ਚ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੀ ਬੁਜਰਕ ਤੋਂ ਲੈ ਕੇ ਸੜਕ ਖੇੜੀ ਨਗਾਈਆਂ ਹੁੰਦੀ ਹੋਈ ਬਾਹਮਣ ਮਾਜਰਾ ਅਤੇ ਵੱਡੇ ਰੋਡ 'ਤੇ ਘੱਗੇ ਚੜ੍ਹਦੀ ਹੈ, ਘੱਗੇ ਜਿੱਥੇ ਸੜਕ ਵੱਡੀ ਰੋਡ ਦੇ ਨਾਲ ਜੁੜਦੀ ਹੈ, ਉੱਥੇ ਕੱਲ੍ਹ ਨੂੰ ਧਰਨਾ ਲੱਗ ਰਿਹਾ ਹੈ ਨੌ ਵਜੇ। ਇਹ ਸੜਕ ਦੇ ਸੰਬੰਧ ਦੇ ਵਿੱਚ ਧਰਨਾ ਲੱਗ ਰਿਹਾ ਕਿ ਸੜਕ ਦੇ ਵਿੱਚ ਬਹੁਤ ਵੱਡੇ ਵੱਡੇ ਟੋਏ ਹਨ ਅਤੇ ਸੜਕ ਬਹੁਤ ਖਰਾਬ ਹੈ, ਜਿਸ ਦੇ ਵਿੱਚ ਬਹੁਤ ਪਬਲਿਕ ਪਰੇਸ਼ਾਨ ਹੁੰਦੀ ਹੈ ਅਤੇ ਜਿਹੜੇ ਸਕੂਲ ਬੱਚੇ ਜਾਂਦੇ ਹਨ, ਭਾਵੇਂ ਉਹ ਸਾਈਕਲਾਂ 'ਤੇ ਜਾਂਦੇ ਨੇ, ਚਾਹੇ ਉਹ ਕਿਸੇ ਵੀ ਸਾਧਨ 'ਤੇ ਜਾਂਦੇ ਹਨ, ਉਹਨਾਂ ਨੂੰ ਸਕੂਲ ਜਾਣ ਦੇ ਕਰਕੇ ਬਹੁਤ ਦਿੱਕਤ ਆਉਂਦੀ ਹੈ, ਸਹੀ ਟਾਈਮ 'ਤੇ ਜਾ ਨਹੀਂ ਸਕਦੇ ਅਤੇ ਜਿੰਨੇ ਵੀ ਪਬਲਿਕ ਲੰਘਦੀ ਹੈ ਉਸ ਨੂੰ ਬਹੁਤ ਦਿੱਕਤ ਆਉਂਦੀ ਹੈ। ਅਤੇ ਕੱਲ੍ਹ ਨੂੰ ਧਰਨਾ ਲਗਾਇਆ ਜਾਣਾ ਪਿੰਡ ਖੇੜੀ ਨਗਾਈਆਂ ਵੱਲੋਂ ਅਤੇ ਬ੍ਰਾਹਮਣ ਮਾਜਰਾ ਆਲੇ ਦੁਆਲੇ ਦੀ ਜਿੰਨੀ ਵੀ ਸਾਡੀ ਸੰਗਤ ਹੈ, ਜਿੱਥੇ ਤੱਕ ਵੀ ਮੇਰੀ ਵੀਡੀਓ ਜਾਂਦੀ ਹੈ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪੋ ਆਪਣੀਆਂ ਸੜਕਾਂ ਨੂੰ ਲੈ ਕੇ ਅਤੇ ਬੁਜਰਕ ਤੋਂ ਖੇੜੀ ਨਗਾਈਆਂ ਹੁੰਦੀ ਹੋਈ ਸੜਕ ਬ੍ਰਾਹਮਣ ਮਾਜਰਾ ਘੱਗਾ ਚੜ੍ਹਦੀ ਹੋਈ ਸੜਕ, ਜੋ ਕਿ ਵੱਡੇ ਰੋਡ 'ਤੇ ਚ- ਸੜਕ ਚੜ੍ਹਦੀ ਹੈ, ਉੱਥੇ ਧਰਨਾ ਲੱਗ ਰਿਹਾ ਕੱਲ੍ਹ ਨੂੰ ਨੌ ਵਜੇ। ਅਤੇ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸਾਰਿਆਂ ਨੇ ਇਸ ਦੇ ਵਿੱਚ ਯੋਗਦਾਨ ਪਾਉਣਾ ਅਤੇ ਸਰਕਾਰ ਨੂੰ ਕੁਝ ਨਾ ਕੁਝ ਦੱਸਿਆ ਜਾਵੇ ਕਿ ਜਿਹੜੀਆਂ ਸਾਡੀਆਂ ਸੜਕਾਂ ਨੇ ਇਹਨਾਂ ਦਾ ਬਹੁਤ ਮੰਦਾ ਹਾਲ ਹੈ, ਬਹੁਤ ਬੁਰਾ ਹਾਲ ਹੈ ਅਤੇ ਸਾਨੂੰ ਸੁੱਖ ਦੇਣ ਵਾਸਤੇ ਸੜਕਾਂ ਚੌੜੀਆਂ ਅਤੇ ਨਵੀਆਂ ਬਣਾਈਆਂ ਜਾਣ। ਸੰਗਤਾਂ ਨੇ ਬੇਨਤੀ ਪ੍ਰਵਾਨ ਕਰਨੀ, ਸਾਰਿਆਂ ਨੇ ਵੱਧ ਚੜ੍ਹ ਕੇ ਬ੍ਰਾਹਮਣ ਮਾਜਰਾ ਰੋਡ ਜੋ ਵੱਡੇ ਰੋਡ 'ਤੇ ਚੜ੍ਹਦੀ ਹੈ ਘੱਗੇ, ਉੱਥੇ ਧਰਨਾ ਲੱਗ ਰਿਹਾ। ਸਾਰੀਆਂ ਸੰਗਤਾਂ ਨੇ ਪਹੁੰਚ ਕੇ ਆਪਣਾ ਵੱਧ ਤੋਂ ਵੱਧ ਸਹਿਯੋਗ ਦੇਣਾ। ਬਹੁਤ ਬਹੁਤ ਸੰਗਤ ਦਾ ਧੰਨਵਾਦ।